ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਦਨ ਚੰਦਨ ਸਰਦ ਰੁੱਤ, ਮੋਲ ਨ ਮਿਟਈ ਕਾਮ। ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੁਝੈ ਮਾਇਆ ਕੇ, ਕਰ ਕਿਰਪਾ ਮੇਰੀ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਈ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੀ ਪੂਰਨ ਕਾਮ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੇ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੀ ਪੂਰਨ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਬਿਆਸੀ ਤੇ ਛੇ ਸੌ ਤਿਰਾਸੀ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਦੇ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਤ੍ਰਿਸ਼ਨਾ ਬੁਝੈ ਹਰਿ ਕੈ ਨਾਮ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੀ ਤ੍ਰਿਸ਼ਨਾ ਹੈ ਨਾ, ਕਹਿੰਦੇ ਇਹ ਕੋਈ ਵਿਰਲਾ ਹੀ ਹੁੰਦਾ ਜਿਹਦੀ ਤ੍ਰਿਸ਼ਨਾ ਬੁੱਝਦੀ ਹੈ, ਨਹੀਂ ਕਹਿੰਦੇ ਤ੍ਰਿਸ਼ਨਾ ਬੁੱਝਦੀ ਨਹੀਂ ਹੈ। ਜਿਵੇਂ ਅੱਗ ਦੇ ਉੱਤੇ ਲੱਕੜਾਂ ਜਿੰਨੀਆਂ ਮਰਜ਼ੀ ਬੰਦਾ ਪਾਈ ਜਾਵੇ, ਕਦੇ ਅੱਗ ਰੱਜਿਆ ਨਹੀਂ ਕਰਦੀ, ਕਦੇ ਅੱਗ ਕਹਿੰਦੀ ਨਹੀਂ ਕਿ ਮੈਂ ਹੁਣ ਰੱਜ ਗਈ ਆ, ਮੇਰੇ ਕੋਲ ਹੁਣ ਲੱਕੜਾਂ ਨਾ ਲਿਆਓ। ਇਸੇ ਤਰ੍ਹਾਂ ਹੀ ਕਹਿੰਦੇ ਇਨਸਾਨ ਜਿਹੜਾ ਹੈ ਨਾ, ਚਾਹੇ ਕੋਈ ਹੈ, ਕਹਿੰਦੇ ਤ੍ਰਿਸ਼ਨਾ ਉਹਦੇ ਅੰਦਰ ਇੰਨੀ ਜ਼ਿਆਦਾ ਹੁੰਦੀ ਹੈ ਕਿ ਆ ਵੀ ਮੈਨੂੰ ਮਿਲ ਜੇ, ਆ ਵੀ ਮੈਨੂੰ ਮਿਲ ਜੇ, ਆ ਵੀ ਮੈਨੂੰ ਮਿਲ ਜੇ। ਗੁਰੂ ਸਾਹਿਬ ਕਹਿੰਦੇ ਆ ਤ੍ਰਿਸ਼ਨਾ ਬੁੱਝੈ ਹਰਿ ਕੈ ਨਾਮ। ਕਹਿੰਦੇ ਜੇ ਪ੍ਰਮਾਤਮਾ ਦਾ ਨਾਮ ਮਿਲ ਗਿਆ ਨਾ, ਹਿਰਦੇ ਦੇ ਵਿੱਚ ਵਸਾ ਲਿਆ ਨਾਮ, ਪੜ੍ਹਨ ਨਾਲ ਨਹੀਂ, ਇਕੱਲਾ ਪੜ੍ਹਨ ਦੇ ਨਾਲ ਨਹੀਂ ਗੱਲ ਬਣਨੀ। ਕਹਿੰਦੇ ਉਸ ਸ਼ਬਦ ਨੂੰ ਪੜ੍ਹਨ ਤੋਂ ਬਾਅਦ ਆਪਣੇ ਜੀਵਨ ਤੇ ਢਾਲਣਾ, ਆਪਣੇ ਜ਼ਿੰਦਗੀ ਦੇ ਵਿੱਚ ਵਸਾਉਣਾ ਹੈ ਸ਼ਬਦ ਨੂੰ। ਜਿੱਦੇ ਸ਼ਬਦ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਹਿਰਦੇ ਦੇ ਵਿੱਚ ਵਸ ਗਿਆ, ਉਹਦੇ ਕਹਿੰਦੇ ਫਿਰ ਉਹ ਨਾਮ ਸਾਡੇ ਹਿਰਦੇ 'ਚ ਜਿੱਦੇ ਵਸ ਗਿਆ, ਤ੍ਰਿਸ਼ਨਾ ਉਹਦੇ ਬੁਝਣੀ ਹੈ। ਤ੍ਰਿਸ਼ਨਾ ਬੁੱਝੈ ਹਰਿ ਕੈ ਨਾਮ। ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਬਿਰਲੇ ਕੀ ਹੀ ਬੁੱਝੀ ਹੈ। ਕੋਈ ਵਿਰਲਾ ਹੁੰਦਾ, ਲੱਖ ਜੋੜ ਹੈ, ਲੱਖਾਂ ਜੋੜ ਲੈ ਚਾਹੇ, ਕਰੋੜਾਂ ਜੋੜ ਲੈ ਚਾਹੇ, ਪਰ ਕਹਿੰਦੇ ਜਿਹੜੀ ਤ੍ਰਿਸ਼ਨਾ ਹੈ ਨਾ, ਇਹ ਐਸੀ ਹੈ, ਕਹਿੰਦੇ ਇਹ ਕਦੇ ਕਿਸੇ ਦੀ ਬੁੱਝਦੀ ਨਹੀਂ ਹੈ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਕਹਿੰਦੇ ਜਿਸ ਦਿਨ ਪਰਮਾਤਮਾ ਦੇ ਨਾਲ ਸਾਡਾ ਪੂਰਨ ਧਿਆਨ ਜੁੜ ਗਿਆ ਨਾ, ਉਹਦੇ ਮਹਾ ਸੰਤੋਖ, ਇੱਕ ਤਾਂ ਹੁੰਦਾ ਸੰਤੋਖ, ਇੱਕ ਮਹਾ ਸੰਤੋਖ। ਕਹਿੰਦੇ ਉਹਦੇ ਤ੍ਰਿਸ਼ਨਾ ਬੁਝਣੀ ਹੈ। ਮਹਾ ਸੰਤੋਖ ਹੋਵੈ ਗੁਰ ਬਚਨੀ, ਜਿੱਦੇ ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ 'ਚ ਢਾਲ ਲਿਆ ਨਾ, ਆਪਣੇ ਜੀਵਨ ਤੇ ਲਾਗੂ ਕਰ ਲਿਆ, ਕਹਿੰਦੇ ਉਸ ਦਿਨ ਤੇਰੇ ਅੰਦਰੋਂ ਤ੍ਰਿਸ਼ਨਾ ਬੁਝ ਜਾਣੀ ਹੈ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਜਿੱਦੇ ਪਰਮਾਤਮਾ ਦੇ ਨਾਲ ਬਿਲਕੁਲ ਜੁੜ ਕੇ ਨਾ ਸੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਜਿੱਦੇ ਜਿਸ ਤਰ੍ਹਾਂ ਪਾਣੀ ਇੱਕ ਘਰੋਂ ਲਿਆਂਦਾ ਹੋਵੇ, ਇੱਕ ਦੂਸਰੇ ਘਰੋਂ ਲਿਆਂਦਾ ਹੋਵੇ, ਅਲੱਗ-ਅਲੱਗ ਪਾਣੀ ਨੇ, ਪਰ ਕਹਿੰਦੇ ਜਦੋਂ ਇੱਕ ਬਾਲਟੀ 'ਚ ਇਕੱਠੇ ਕਰ ਦਿਆਂਗੇ, ਉਦੋਂ ਕਹਿੰਦੇ ਇਹ ਪਹਿਚਾਣ ਨਹੀਂ ਆਉਣੀ ਕਿ ਸਾਡੇ ਘਰ ਦਾ ਪਾਣੀ ਕਿਹੜਾ ਸੀ, ਗੁਆਂਢੀਆਂ ਦੇ ਘਰ ਦਾ ਪਾਣੀ ਕਿਹੜਾ ਸੀ। ਕਹਿੰਦੇ ਜਿੱਦੇ ਇਸ ਤਰ੍ਹਾਂ ਪਰਮਾਤਮਾ ਦੇ ਵਿੱਚ ਲੀਨ ਹੋ ਗਏ ਨਾ, ਇੱਕਮਿਕ ਹੋ ਗਏ ਜਿੱਦੇ, ਉਹਦੇ ਆ ਜ਼ਿੰਦਗੀ ਦੇ ਵਿੱਚ ਮਹਾ ਸੰਤੋਖ ਆ ਜਾਣਾ, ਉਹਦੇ ਫਿਰ ਕਿਸੇ ਚੀਜ਼ ਦੀ ਲਾਲਸਾ ਰਹਿਣੀ ਹੀ ਨਹੀਂ। ਕਹਿੰਦੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ, ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਮਹਾ ਕਲੋਲ ਬੁੱਝੈ ਮਾਇਆ ਕੇ, ਕਰ ਕਿਰਪਾ ਮੇਰੇ ਦੀਨ ਦਇਆਲ। ਅਸੀਂ ਚਾਰ ਪੈਸੇ ਆ ਜਾਂਦੇ ਆ ਨਾ ਜਦੋਂ, ਕਹਿੰਦੇ ਉਹਦੇ ਵਿੱਚ ਫਿਰ ਕਲੋਲਾਂ ਕਰਦੇ ਆ ਅਸੀਂ, ਮਸਤੀਆਂ ਕਰਦੇ ਆ। ਇੱਥੇ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿੱਦੇ ਪ੍ਰਮਾਤਮਾ ਦੀ ਕਿਰਪਾ ਹੋ ਗਈ ਨਾ ਤੇਰੇ ਤੇ, ਦੀਨ ਦਇਆਲ, ਜਿੱਦੇ ਦੀਨਾਂ ਦੇ ਉੱਤੇ ਦਇਆਲ ਕਿਰਪਾ ਕਰਤੀ ਗੁਰੂ ਨੇ, ਉਹਦੇ ਕਹਿੰਦੇ ਉਹ ਜਿਹੜੇ ਮਹਾ ਕਲੋਲ ਬੁੱਝੈ ਮਾਇਆ ਕੇ, ਕਹਿੰਦੇ ਫਿਰ ਉਹਨੇ ਸਾਡੇ ਤੇ ਪ੍ਰਭਾਵ ਨਹੀਂ ਪਾਣਾ ਮਾਇਆ ਨੇ, ਪੈਸੇ ਨੇ। ਜਿਹੜੀ ਚੀਜ਼ ਸਾਨੂੰ ਪਰਮਾਤਮਾ ਦੇ ਨਾਲ ਤੋੜ ਦੇ, ਉਹਨੇ ਕਹਿੰਦੇ ਸਾਡੇ ਤੇ ਪ੍ਰਭਾਵ ਨਹੀਂ ਪਾਉਣਾ। ਮਹਾ ਕਲੋਲ ਬੁੱਝੈ ਮਾਇਆ ਕੇ, ਕਰ ਕਿਰਪਾ ਮੇਰੇ ਦੀਨ ਦਇਆਲ। ਜਿੱਦੇ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕਰਤੇ, ਉਹਦੇ ਕਹਿੰਦੇ ਇਹਨਾਂ ਚੀਜ਼ਾਂ ਨੇ ਪ੍ਰਭਾਵ ਨਹੀਂ ਪਾਉਣਾ। ਇਹ ਚੀਜ਼ਾਂ ਤੇ ਛੱਡੋ, ਗੁਰੂ ਸਾਹਿਬ ਕਹਿੰਦੇ ਆ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਵੀ ਤੇਰਾ ਕੁਝ ਨਹੀਂ ਵਿਗਾੜ ਸਕਣਗੇ ਜਿਸ ਦਿਨ ਤੇਰੇ ਤੇ ਪ੍ਰਮਾਤਮਾ ਦੀ ਕਿਰਪਾ ਹੋਗੀ। ਆਪਣਾ ਨਾਮ ਦੇਹ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸੱਚੇ ਪਾਤਸ਼ਾਹ ਮੇਰੇ ਵਰਗੇ ਨੂੰ ਵੀ ਨਾਮ ਦੀ ਦਾਤ ਦੇ ਦਿਓ। ਆਪਣਾ ਨਾਮ ਦੇਹ ਜਪ ਜੀਵਾ, ਮੈਂ ਤੇਰਾ ਨਾਮ ਜਪ ਜਪ ਕੇ ਆਤਮਿਕ ਜੀਵਨ ਦੀ ਸੋਝੀ ਪਾ ਲਾਂ। ਪੂਰਨ ਹੋਏ ਦਾਸ ਕੀ ਘਾਲ, ਕਿ ਮੇਰੀ ਜਿਹੜੀ ਸੇਵਾ ਕੀਤੀ ਹੋਈ ਹੈ ਨਾ, ਉਹਨੂੰ ਫਲ ਲੱਗ ਜੇ। ਪੂਰਨ ਹੋਏ ਦਾਸ ਕੀ ਘਾਲ, ਕਿ ਜਿਹੜੀ ਸੇਵਾ ਬੰਦਾ ਕਰਦਾ ਹੈ ਉਹ ਸਫਲ ਹੋ ਜੇ। ਜਿਵੇਂ ਅਸੀਂ ਸੰਸਾਰ 'ਚ ਆਏ ਆ ਨਾ, ਅਸੀਂ ਵੀ ਇੱਥੇ ਯਾਤਰਾ ਕਰ ਰਹੇ ਹਾਂ, ਸਫਲ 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 ਭਈ ਯਾਤਰਾ, ਕਿ ਸਾਡੀ ਯਾਤਰਾ ਜਿਹੜੀ ਉਹ ਸਫਲ ਹੋ ਜੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਿਹੜੀ ਸੇਵਾ ਕਰਦਾ ਨਾ ਇਨਸਾਨ, ਚਾਹੇ ਉਹ ਕਿਸੇ ਰੂਪ 'ਚ ਹੋਵੇ ਸੇਵਾ, ਕਹਿੰਦੇ ਉਹ ਜਿੱਦੇ ਸੇਵਾ ਸਾਡੀ ਪ੍ਰਵਾਨ ਹੋ ਗਈ, ਕਹਿੰਦੇ ਉਹਦੇ ਪਰਮਾਤਮਾ ਦਾ ਜਿੱਦੇ ਨਾਮ ਮਿਲ ਗਿਆ, ਉਹ ਸੇਵਾ ਵੀ ਸਾਡੀ ਪ੍ਰਵਾਨ ਹੋ ਜਾਣੀ ਹੈ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਆ ਜਿਹੜਾ ਕੀਰਤਨ ਹੁੰਦਾ, ਕਥਾ ਹੁੰਦੀ ਹੈ, ਵਿਚਾਰ ਹੁੰਦੀ ਹੈ ਨਾ, ਕਹਿੰਦੇ ਇਹ ਬੰਦਾ ਉਦੋਂ ਹੀ ਜਪਣ ਲੱਗਦਾ ਜਦੋਂ ਪ੍ਰਮਾਤਮਾ ਦੀ ਸਾਡੇ ਤੇ ਕਿਰਪਾ ਹੋ ਜਾਂਦੀ ਹੈ। ਸਰਬ ਮਨੋਰਥ, ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ। ਮਨੋਰਥ ਦਾ ਭਾਵ ਹੁੰਦਾ ਮਨੋਕਾਮਨਾਵਾਂ, ਜਾਂ ਆਪਾਂ ਕਹਿ ਦਿੰਦੇ ਆ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਸਰਬ ਮਨੋਰਥ ਇੱਕ ਨਹੀਂ, ਸਾਰੀਆਂ ਮੁਰਾਦਾਂ ਜਿਹੜੀਆਂ ਨੇ, ਸਾਰੇ ਸਾਡੇ ਮਨੋਰਥ ਜਿਹੜੇ ਆ ਉਹ ਪੂਰੇ ਹੋ ਜਾਂਦੇ ਨੇ। ਕਦੋਂ? ਜਦੋਂ ਪਰਮਾਤਮਾ ਦੇ ਵਿੱਚ ਅਸੀਂ ਜੁੜਦੇ ਆ। ਰਾਜ ਸੁੱਖ, ਰਾਜ ਦੇ ਸੁੱਖ ਵੀ ਮਿਲ ਜਾਂਦੇ ਆ, ਰਸ ਖੁਸ਼ੀਆਂ ਸਦ ਕੀਰਤਨ ਜਪ ਨਾਮ, ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਨੇ। ਕਦੋਂ? ਜਦੋਂ ਪਰਮਾਤਮਾ ਦੇ ਨਾਲ ਜੁੜਦੇ ਆ, ਕੀਰਤਨ ਕਰਦੇ ਆ, ਪਰਮਾਤਮਾ ਦਾ ਨਾਮ ਜਪਦੇ ਆ, ਉਦੋਂ ਕਹਿੰਦੇ ਸਾਰੀਆਂ ਖੁਸ਼ੀਆਂ ਸਾਡੀ ਝੋਲੀ 'ਚ ਪੈ ਜਾਂਦੀਆਂ ਨੇ। ਜਿਸ ਕੈ ਕਰਮ ਲਿਖਿਆ ਧੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਇਹ ਸਾਰਾ ਕੁਝ ਹੋਣਾ ਉਦੋਂ ਹੈ ਜਦੋਂ ਸਾਡੇ ਕਰਮ ਵਧੀਆ ਹੋਣਗੇ। ਕਰਮ ਬਣਾਉਣੇ ਪੈਂਦੇ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਜਿਸ ਕੈ ਕਰਮ ਲਿਖਿਆ ਧੁਰ ਕਰਤੇ, ਜਿਹਦੇ ਕਰਮ ਲਿਖੇ ਹੋਏ ਨੇ ਧੁਰ ਤੋਂ, ਧੁਰ ਤੋਂ ਦਾ ਭਾਵ ਕਿ ਜਿਹਦੀ ਪੰਜਾਹ ਸਾਲ, ਮੇਰੀ ਉਮਰ ਮੰਨ ਲਓ ਪੰਜਾਹ ਸਾਲ ਹੋ ਗਈ, ਪੰਜਾਹ ਸਾਲਾਂ ਦੇ ਵਿੱਚ ਕੋਈ ਨਾ ਕੋਈ ਚੰਗਾ ਕਰਮ ਲਿਖਿਆ ਗਿਆ ਤਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ। ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਆ, ਚੰਗਾ ਕਰਮ ਕੋਈ ਲਿਖਿਆ ਗਿਆ, ਉਹ ਚੰਗੇ ਕਰਮ ਲਿਖਣ ਦੇ ਕਾਰਨ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਉਂਦੇ ਆ। ਨਹੀਂ ਤੇ ਬਥੇਰੇ ਲੋਕ ਹੁਣ ਵੀ ਘਰਾੜੇ ਮਾਰ ਰਹੇ ਪਏ, ਬਥੇਰੇ ਲੋਕ ਪੀਜੀਆਈ ਦੇ ਵਿੱਚ ਮੰਜਿਆਂ ਤੇ ਪਏ ਤੜਫਦੇ ਐ, ਉਹ ਗੁਰੂ ਦੇ ਦਰਸ਼ਨਾਂ ਨੂੰ ਹੀ ਲੋਚਦੇ ਫਿਰਦੇ ਐ। ਤੇ ਜਿਨ੍ਹਾਂ ਬੰਦਿਆਂ ਦੇ ਉੱਤੇ ਕਰਮ ਚੰਗੇ ਕਰ ਲਏ ਜਿਨ੍ਹਾਂ ਨੇ, ਉਹਨਾਂ ਦੇ ਉੱਤੇ ਫਿਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ, ਪੂਰਬ ਕਰਮ ਅੰਕੁਰ ਜਬ ਪ੍ਰਗਟੇ। ਜਿਵੇਂ ਅਸੀਂ ਧਰਤੀ ਦੇ ਵਿੱਚ ਬੀਜ ਬੀਜਦੇ, ਅੱਜ ਬੀਜਿਆ ਗਿਆ, ਉਹ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਧਰਤੀ ਦੇ ਵਿੱਚ ਉੱਗਦਾ, ਉਹਨੂੰ ਅਸੀਂ ਕੀ ਕਹਾਂਗੇ? ਪੂਰਨ ਕਰ, ਪੂਰਬ ਕਰਮ, ਵੀ ਕਿ ਪੂਰਬ ਕਰਮ ਸੀ ਉਹ ਤਾਂ ਉਹ ਬੀਜੇ ਗਏ, ਤਾਂ ਉਹ ਬੂਟਾ ਹਰਾ ਹੋਇਆ। ਫਿਰ ਇਸੇ ਤਰ੍ਹਾਂ ਹੀ ਸਾਡਾ ਵੀ ਕੋਈ ਨਾ ਕੋਈ ਕਰਮ ਲਿਖਿਆ ਗਿਆ ਸੀ ਜਿਹਦੇ ਕਰਕੇ ਅਸੀਂ ਪਰਮਾਤਮਾ ਦੇ ਕੋਲ ਆਏ ਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿ ਮੇਰਾ ਜਨਮਾਂ ਜਨਮਾਂ ਦੀ ਸੋਈ ਜਾਗੀ, ਭਾਵ ਕਿ ਮਨ ਸੁੱਤਾ ਪਿਆ ਸੀ ਜਨਮਾਂ ਜਨਮਾਂ ਦਾ, ਉਹ ਜਾਗ ਗਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਸ ਕੈ ਕਰਮ ਲਿਖਿਆ ਧੁਰ ਕਰਤੇ, ਜਿਹਨੇ ਪ੍ਰਮਾਤਮਾ ਨੇ ਸਾਡੇ ਮੱਥੇ ਤੇ ਲੇਖ ਵਧੀਆ ਲਿਖਤੇ, ਲਿਖੇ ਤਾਂ ਗਏ ਜੇ ਅਸੀਂ ਗੁਰੂ ਦੇ ਕੋਲ ਆਏ ਆ। ਗੁਰੂ ਸਾਹਿਬ ਨੇ ਗੁਰਬਾਣੀ ਦੀ ਇੱਕ ਥਾਂ ਤੇ ਵੀ ਕਿਹਾ ਕਿ ਦਿਨ ਰਾਤ ਕਮਾਇੜੋ ਸੋ ਆਇਓ ਮੱਥੈ, ਕਿ ਜਿਹੜਾ ਅਸੀਂ ਦਿਨ ਤੇ ਰਾਤ ਕਮਾਉਨੇ ਆ, ਚੰਗਾ ਮਾੜਾ, ਉਹੀ ਸਾਡੇ ਮੱਥੇ ਦੇ ਭਾਗ ਬਣਦੇ ਆ। ਦਿਨ ਰਾਤ ਕਮਾਇੜੋ ਸੋ ਆਇਓ ਮੱਥੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਸ ਕੈ ਕਰਮ ਲਿਖਿਆ ਧੁਰ ਕਰਤੇ, ਨਾਨਕ ਜਨ ਕੇ ਪੂਰਨ ਕਾਮ। ਕਹਿੰਦੇ ਉਹਦੇ ਫਿਰ ਕੋਈ ਵੀ ਕੰਮ ਥੁੜਦਾ ਨਹੀਂ, ਉਹਦੇ ਸਾਰੇ ਦੇ ਸਾਰੇ ਕੰਮ ਪੂਰੇ ਚੜ ਜਾਂਦੇ ਆ, ਸਿਰੇ ਚੜ ਜਾਂਦੇ ਆ। ਜਿਸ ਬੰਦੇ ਦੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹੀ ਪ੍ਰਮਾਤਮਾ ਦਾ ਨਾਮ ਜਪਦਾ, ਉਹੀ ਫਿਰ ਪ੍ਰਮਾਤਮਾ ਦੇ ਨਾਮ ਜਪ ਕੇ ਮਾਇਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਵੀ ਮਾਇਆ ਤੋਂ ਉਪਰਾਮ ਹੋ ਜਾਂਦਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਇਹੀ ਕੁਝ ਸਮਝਾਉਣਾ ਚਾਹੁੰਦੇ ਸੀ, ਸਰਬ ਮਨੋਰਥ ਰਾਜ ਸੁਖ ਰਸ ਸਦ ਖੁਸ਼ੀਆਂ ਕੀਰਤਨ ਜਪ ਨਾਮ, ਜਿਸ ਕੈ ਕਰਮ ਲਿਖਿਆ ਧੁਰ ਕਰਤੇ, ਨਾਨਕ ਜਨ ਕੈ ਪੂਰਨ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।